ਮਾਈਕ ਤੁਸੀਂ ਫੜਾ ਦਿਓ, ਕਿਸੇ ਨੂੰ ਫੜਾ ਦਿਓ ਯਾਰ।
ਜੀ, ਅੱਜ ਗੱਲ ਕਰੀਏ, ਅੱਜ ਮਹਾ ਰੈਲੀ ਵਿੱਚ ਅੱਜ ਜਿਵੇਂ ਇਕੱਠ ਦੇਖਣ ਨੂੰ ਮਿਲਿਆ ਤੇ ਕੀ ਕਹਿਣਾ ਚਾਹੋਗੇ? ਇਸ ਦਾ ਇਕੱਠ ਦਾ ਦਿੱਲੀ ਦੇ ਅਮ, ਜਿਹੜਾ ਅਸਰ ਉਹ ਦੇਖਣ ਨੂੰ ਮਿਲੂਗਾ ਜੀ?
ਮੇਰਾ ਖਿਆਲ ਹੈ ਅੰਦੋਲਨ ਤਿੰਨ ਗੱਲਾਂ ਨਾਲ ਜਿੱਤਿਆ ਜਾਂਦਾ ਹੁੰਦਾ ਹੈ, ਇਕੱਠ, ਪੈਸਾ ਤੇ ਖੁਰਾਕ। ਆਹ ਇਕੱਠ ਤੁਸੀਂ ਅੱਜ ਹੀ ਦੇਖ ਲਓ। ਜਿਹੜੇ ਸਾਨੂੰ ਵਾਰ-ਵਾਰ ਮੋਦੀ ਮੀਡੀਆ ਜਾਂ ਮੋਦੀ ਦੇ ਬੰਦੇ ਕਹਿੰਦੇ ਨੇ ਤੁਹਾਡੇ ਨਾਲ ਅੱਸੀ ਪਰਸੈਂਟ ਲੋਕ ਟੁੱਟ ਗਏ, ਸਾਡੀ ਯੂਪੀ ਵਾਲੀ ਰੈਲੀ ਦੇਖ ਲਓ, ਸਾਡੀ ਜੀਂਦ ਵਾਲੀ ਰੈਲੀ ਦੇਖ ਲਓ, ਮਹਾ ਰੈਲੀਆਂ ਜਿਹੜੀਆਂ ਹੋਈਆਂ ਨੇਗੀਆਂ ਆਪਣੇ ਇੱਥੇ ਹੋਈ ਆ, ਮੈਂ ਸ਼ਹਿਰ ਜਗਰਾਵਾਂ ਹੋਈ ਆ ਉਹ ਦੇਖ ਲਓ, ਭੀਖੀ ਹੋਈ ਆ ਉਹ ਦੇਖ ਲਓ। ਤੇ ਇਹ ਦੂਜੇ ਜਥੇਬੰਦੀ ਦੇ ਲੀਡਰ ਸਾਡੇ ਕੋਈ ਵਰਕਰ ਨਹੀਂ ਆਇਆ, ਸਿਰਫ ਇਹ ਉਗਰਾਹਾਂ ਦੇ ਵਰਕਰ ਨੇ। ਮੈਂ ਵਧਾਈ ਦੇ ਕੇ ਗਿਆ ਉਗਰਾਹਾਂ ਨੂੰ, ਉਹਨਾਂ ਦੀ ਮਜ਼ਦੂਰ ਜਥੇਬੰਦੀ ਤੇ ਉਹਨਾਂ ਦੀ ਕਿਸਾਨ ਜਥੇਬੰਦੀ, ਅਸੀਂ ਇਕੱਲੇ ਲੀਡਰ ਆਏ ਆ। ਮੈਂ ਐਵੇਂ ਵਡਿਆਈ ਕਰਾਂ, ਸਾਡੇ ਇੱਥੇ ਵਰਕਰ ਆਏ ਨੇਗੇ, ਬਿਲਕੁਲ ਇਕੱਲਿਆਂ ਨੇ ਕਿੰਨਾ ਇਕੱਠ ਕਰਕੇ ਦਿਖਾਇਆ। ਹੁਣ ਤੁਸੀਂ ਦੱਸ ਦਿਓ ਸਾਡੇ ਮਗਰ ਸੌ ਪਰਸੈਂਟ ਹੈ ਕਿ ਵੀਹ ਪਰਸੈਂਟ ਹੈ ਕਿ ਸਾਰੇ ਲੋਕ ਸਾਡੇ ਨਾਲ ਹੈ ਹੀ ਨਹੀਂ ਕਿ ਹੈ ਹੀ ਨਹੀਂ ਗੇ। ਜੋ ਲੋਕ ਝੂਠੇ ਪੈ ਗਏ ਜਿਹੜੇ ਕਹਿੰਦੇ ਨੇ ਤੁਹਾਡੇ ਨਾਲ ਕਿਸਾਨ ਟੁੱਟ ਗਏ। ਮੇਰਾ ਖਿਆਲ ਆ ਸਾਰੇ ਅਸੀਂ ਜਿੱਤ ਵੱਲ ਜਾ ਰਹੇ ਹਾਂ।
Ruldu Singh ji, ਅੱਜ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਬਿਆਨ ਦਿੱਤਾ ਜਿਹਦੇ ਵਿੱਚ ਉਹਨੇ ਕਿਹਾ ਹੈ ਕਿ ਕੇਂਦਰ ਸਰਕਾਰ ਨੇ ਜਿਹੜਾ ਡੇਢ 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 ਸਾਲ ਦਾ ਅ, ਤਸੱਦਾ ਦਿੱਤਾ ਸੀ ਕਿ ਇਹ ਕਾਨੂੰਨ ਡੇਢ ਸਾਲ ਵਾਸਤੇ ਰੱਦ ਕੀਤੇ ਜਾਣ, ਕਿ ਉਹ ਕਿਸਾਨਾਂ ਨੂੰ ਐਕਸੈਪਟ ਕਰਨਾ ਚਾਹੀਦਾ।
ਮੇਰਾ ਖਿਆਲ ਆ, ਮੈਂ ਇੱਕ ਪਹਿਲਾਂ ਕਿਹਾ ਸੀਗਾ ਵੀ ਨ- ਉਦੋਂ ਸੱਤਰ ਪਰਸੈਂਟ ਹਮਲਾ ਮੋਦੀ ਨੇ ਕਰਿਆ ਸੀਗਾ, ਦਸ ਪਰਸੈਂਟ ਜਾ ਕੇ ਵਿਰੋਧੀ ਧਿਰ ਨੇ ਕਰਤਾ ਕਿ ਸਾਡਾ ਲੀਡਰ ਹੀ ਪੱਟ ਦੇ ਕਿ ਸਾਨੂੰ ਇਕੱਠੇ ਕਰੋ ਸਿਆਸੀ ਬੰਦਿਆਂ ਨੂੰ। ਮਤਲਬ ਉਹ ਅਸੀਂ ਅਠਾਰਾਂ ਘੰਟਿਆਂ 'ਚ ਗੱਲ ਆਦੀ ਸਮੀ। ਕੈਪਟਨ ਸਾਹਿਬ ਨੂੰ ਸਾਡੇ ਕੰਮ 'ਚ ਨਹੀਂ ਦਖਲਅੰਦਾਜ਼ੀ ਦੇਣੀ ਚਾਹੀਦੀ। ਉਹਨੇ ਮੈਂ ਤਾਂ ਕਹੂੰ ਬਹੁਤ ਮਾੜਾ ਕੰਮ ਕਰਿਆ ਜਾ। ਮੋਦੀ ਦਾ ਲਿਟੀ ਜਾਂਦਾ, ਮੋਦੀ ਦਾ ਕਹਿੰਦਾ ਜਿੰਨੇ ਚਿਰ ਮੇਰੀ ਸਰਕਾਰ ਰਹੂਗੀ ਲਾਗੂ ਨਹੀਂ ਕਰਾਂਗੇ। ਕੈਪਟਨ ਸਾਹਿਬ ਨੇ ਡੇਢ ਸਾਲ ਕਿਵੇਂ ਕਹਿਤਾ? ਮੈਂ ਕਹਿੰਦਾ ਬਹੁਤ ਮਾੜੀ ਗੱਲ ਹੈ ਕੈਪਟਨ ਸਾਹਿਬ ਨੂੰ। ਨਹੀਂ, ਮੈਂ ਕੈਪਟਨ ਸਾਹਿਬ ਦੀ ਇੱਜ਼ਤ ਕਰਦਾਗਾ, ਨਹੀਂ ਇਹ ਗੱਲ ਕਹਿਣੀ ਚਾਹੀਦੀ ਕੈਪਟਨ ਸਾਹਿਬ ਨੂੰ। ਜਿਹੜੀ ਕੈਪਟਨ ਸਾਹਿਬ ਨੇ ਗੱਲ ਕਹੀ ਹੈ ਉਹਦੀ ਗੱਲ ਮੰਨ ਲਾਂਗੇ ਅਸੀਂ? ਕੈਪਟਨ ਸਾਹਿਬ ਦੀ ਡੇਢ ਸਾਲ ਦੀ ਗੱਲ ਮੰਨ ਲਾਂਗੇ? ਇਹ ਤਾਂ ਪੰਜ ਸਾਲ ਦੀ ਮੋਦੀ ਦੀ ਨਹੀਂ ਮੰਨਦੇ, ਕੈਪਟਨ ਦੀ ਡੇਢ ਸਾਲ ਦੀ ਗੱਲ ਕਿਵੇਂ ਮੰਨ ਲਾਂਗੇ? ਮੈਂ ਕਹਿੰਦਾ ਕੈਪਟਨ ਸਾਹਿਬ ਨੇ ਬਿਆਨ ਦਿੱਤਾ ਹੈ, ਬਹੁਤ ਮਾੜਾ ਕੰਮ ਕਰਿਆ। ਮੈਂ ਤਾਂ ਇੱਥੋਂ ਤੱਕ ਕਹੂੰਗਾ ਕਿ ਅੰਦੋਲਨ ਦੇ ਢਿੱਡ ਦੇ ਵਿੱਚ ਛੁਰਾ ਮਾਰਿਆ ਗਾ।
ਜੇਕਰ ਗੱਲ ਕਰੀਏ, ਤੁਹਾਡੇ ਤੇ ਪਰਚਾ ਦਰਜ ਕੀਤਾ, ਪਰ ਤੁਸੀਂ ਲਾਲ ਕਿਲੇ ਤੇ ਫਿਰ ਵੀ ਨਹੀਂ ਗਏ, ਤੁਹਾਡੀ ਤਸਵੀਰ ਜਾਰੀ ਕੀਤੀ ਹੈ ਦਿੱਲੀ ਪੁਲਿਸ ਵੱਲੋਂ, ਇਹਨੂੰ ਕਿਵੇਂ?
ਉਹ ਤਾਂ ਮੇਰਾ ਖਿਆਲ ਮੈਨੂੰ ਤੁਸੀਂ ਜਹਾਜ਼ ਤੇ ਜਿਹੜਾ ਵੀ ਦਿਖਾ ਸਕਦੇ ਹੋ ਕੈਮਰੇ ਨਾਲ, ਜੋ ਮਰਜ਼ੀ ਕਰੀ ਜਾਵੇ, ਉਹ ਤਾਂ ਸਾਰਾ ਉਦਾਹਰਨ ਕਿਤੇ ਲਿਆ, ਮੇਰੀ ਕਾਰ ਨੂੰ ਤਾਂ ਚਲਾ ਸਕਦੇ ਨੇ। ਪਰ ਮੈਂ ਇੱਕ ਯਕੀਨ ਦਿਵਾਉਣਾ ਪ੍ਰੈਸ ਨੂੰ, ਘੱਟੋ ਘੱਟ ਪੰਜਾਬ ਦੀ ਪ੍ਰੈਸ ਨੂੰ, ਤੁਸੀਂ ਪੰਜਾਬੀ ਹੋ ਸਾਰੇ, ਚਾਹੇ ਕਿਸੇ ਧਰਮ ਨਾਲ ਆਪਾਂ ਸੰਬੰਧ ਰੱਖਦੇ ਹੋਈਏ, ਮੈਂ ਲਾਲ ਕਿਲੇ ਤੇ ਨਹੀਂ ਗਿਆ, ਸਮਝ ਗਿਆ ਗੱਲ? ਨਾ ਮੇਰਾ ਕੋਈ ਜਾਣ ਦਾ ਇਰਾਦਾ ਸੀ। ਜੇ ਮੈਂ ਲਾਲ ਕਿਲੇ ਤੇ ਗਿਆ ਹੁੰਦਾ, ਸਾਡੇ ਅੱਠ ਬੰਦਿਆਂ ਨੂੰ ਸਜ਼ਾ ਮਿਲੀ ਹੈ ਜਿਹੜੇ ਗਏ ਨੇ ਜਥੇਬੰਦੀ ਅੰਦਰੋਂ ਸਜ਼ਾ ਮਾਂ ਮਿਲਦੀ ਹੈ। ਸਰਜੀਤ ਨੂੰ ਮਿਲੀ ਨਹੀਂ ਸਜ਼ਾ, ਸੰਘੇ ਨੂੰ ਮਿਲੀ ਨਹੀਂ, ਛੇ ਲੀਡਰਾਂ ਨੂੰ ਹੋਰ ਮਿਲੀ ਸੀ, ਫਿਰ Ruldu Singh ਜ਼ਿਆਦਾ ਚੰਗਾ ਸੀਗਾ, ਉਧਰ ਮੈਨੂੰ ਨਾ ਸਜ਼ਾ ਮਿਲ ਜਾਂਦੀ। ਉਹ ਸਿਰਫ ਝੂਠ ਮਾਰਦੇ ਨੇ, ਸਾਡੇ ਅੰਦੋਲਨ ਨੂੰ ਖਰਾਬ ਕਰਨਾ ਚਾਹੁੰਦੇ ਨੇ। ਮੈਂ ਕੋਈ ਕਿਸੇ ਅਫਸਰ ਕੋਲੇ ਪੇਸ਼ ਨਹੀਂ ਹੋਊਂਗਾ, ਕੋਈ ਅਦਾਲਤ ਨਹੀਂ ਜਾਊਂਗਾ, ਜਿੱਥੇ ਫੜ ਲਿਆ ਜਿੱਥੇ ਮਰਜ਼ੀ ਲਈ ਫਿਰਨ ਉੱਥੇ ਵਗ ਜੂੰਗਾ।